ਫਤਿਹਗੜ੍ਹ ਚੂੜੀਆਂ ਪੰਡਤ Mohan Lal Global School 'ਚ ਤੀਆਂ ਦਾ ਲੱਗਾ ਮੇਲਾ, ਰੰਗਲੇ ਪੰਜਾਬ ਦੀਆਂ ਯਾਦਾਂ ਕੀਤੀਆਂ ਤਾਜ਼ਾ। ਪ੍ਰਿੰਸੀਪਲ ਮੈਡਮ ਵਰਿੰਦਰ ਕੌਰ ਅਤੇ ਸਕੂਲ ਮੈਨੇਜਮੈਂਟ ਦੀਆਂ ਮਾਪਿਆਂ ਨੇ ਕੀਤੀਆਂ ਰੱਜ ਕੇ ਸਿਫਤਾਂ। ਸਾਉਣ ਦੇ ਮਹੀਨੇ 'ਚ ਤੀਆਂ ਦਾ ਤਿਉਹਾਰ ਸਮੁੱਚੇ ਪੰਜਾਬ 'ਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਜੇਕਰ ਗੱਲ ਕਰੀਏ ਫਤਿਹਗੜ੍ਹ ਚੂੜੀਆਂ ਦੇ ਪੰਡਤ Mohan Lal Global School ਦੀ, ਜਿੱਥੇ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਕੂਲ ਦੀ ਪ੍ਰਿੰਸੀਪਲ ਮੈਡਮ ਵਰਿੰਦਰ ਕੌਰ ਦੀ ਅਗਵਾਈ 'ਚ ਸਕੂਲੀ ਬੱਚਿਆਂ, ਸਕੂਲ ਸਟਾਫ ਅਤੇ ਪੇਰੈਂਟਸ ਨਾਲ ਮਿਲ ਕੇ ਤੀਆਂ ਦਾ ਮੇਲਾ ਲਗਾਇਆ ਗਿਆ। ਇਸ ਮੌਕੇ ਸਕੂਲ 'ਚ ਵੱਖ-ਵੱਖ ਤਰ੍ਹਾਂ ਦੇ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਸਟਾਲ ਵੀ ਲਗਾਏ ਗਏ, ਜਿਸ ਨਾਲ ਸਾਡਾ ਪੰਜਾਬੀ ਵਿਰਸਾ ਸਾਫ਼ ਝਲਕ ਰਿਹਾ ਸੀ ਤੇ ਸਕੂਲ ਵਿੱਚ ਬੱਚਿਆਂ ਨੇ ਪੰਘੂੜੇ ਅਤੇ ਪੀਂਘਾਂ ਝੂਟ ਮੌਜਾਂ ਮਾਣੀਆਂ, ਜਿਸ ਨਾਲ ਸਕੂਲ 'ਚ ਭਾਰੀ ਰੌਣਕਾਂ ਦਿਖਾਈ ਦੇ ਰਹੀਆਂ ਸਨ। ਇਸ ਮੌਕੇ ਵੱਡੀ ਗੱਲ ਰਹੀ ਕਿ ਸਕੂਲ ਦੀ ਪ੍ਰਿੰਸੀਪਲ ਮੈਡਮ ਵਰਿੰਦਰ ਕੌਰ, ਸਕੂਲੀ ਬੱਚਿਆਂ ਅਤੇ ਪੇਰੈਂਟਸ ਨੇ ਮਿਲ ਕੇ ਗਿੱਧਾ, ਭੰਗੜਾ ਅਤੇ ਬੋਲੀਆਂ ਪਾਈਆਂ ਅਤੇ ਤੀਆਂ ਦੇ ਤਿਉਹਾਰ ਦੀਆਂ ਰੌਣਕਾਂ ਵੀ ਖੂਬ ਲਗਾਈਆਂ। ਸਕੂਲ ਦੀ ਪ੍ਰਿੰਸੀਪਲ ਮੈਡਮ ਵਰਿੰਦਰ ਕੌਰ, ਸਕੂਲ ਸਟਾਫ ਨੇ ਦੱਸਿਆ ਕਿ ਤੀਜ ਸਾਡਾ ਪੰਜਾਬ ਦਾ ਅਮੀਰ ਵਿਰਸਾ ਅਤੇ ਸੱਭਿਆਚਾਰ ਹੈ, ਜੋ ਅਸੀਂ ਸਕੂਲ 'ਚ ਸਕੂਲੀ ਬੱਚਿਆਂ ਦੇ ਪੇਰੈਂਟਸ ਨਾਲ ਮਿਲ ਕੇ ਮਨਾ ਰਹੇ ਹਾਂ ਅਤੇ ਇਹ ਸਭ ਵੇਖ ਕੇ ਉਹਨਾਂ ਨੂੰ ਖੁਸ਼ੀ ਹੋ ਰਹੀ ਹੈ। ਬੱਚਿਆਂ ਦੇ ਮਾਪਿਆਂ ਨੇ ਵੀ ਸਕੂਲ ਦੀ ਪ੍ਰਿੰਸੀਪਲ ਮੈਡਮ ਵਰਿੰਦਰ ਕੌਰ ਅਤੇ ਸਕੂਲ ਮੈਨੇਜਮੈਂਟ ਦੀਆਂ ਸਿਫਤਾਂ ਕਰਦਿਆਂ ਕਿਹਾ ਕਿ ਸਕੂਲ 'ਚ ਜੋ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਉਹ ਵੇਖ ਕੇ ਉਹਨਾਂ ਪੂਰਾ ਇਸ ਦਾ ਆਨੰਦ ਮਾਣਿਆ ਹੈ। ਸਕੂਲੀ ਬੱਚਿਆਂ ਨੇ ਵੀ ਤੀਜ ਮੇਲੇ ਨੂੰ ਵੇਖ ਬਹੁਤ ਉਤਸ਼ਾਹਿਤ ਦਿਖਾਈ ਦਿੱਤੇ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਐ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਐ ਜੁੱਤੀ। ਨਾਲੇ ਆਪ ਪਾਉਂਦੀ ਆ। ਮੇਰੀ ਸੱਸ ਬੜੀ
ਕਿ ਉਮਰਾਂ ਚ ਕੀ ਲੱਗਿਆ, ਉਹਨੇ ਲਿਖ ਕੇ ਸਟੇਟਸ।
ਤੋੜ ਤੋੜ ਸੀਟੀਆਂ।
ਫਤਿਹਗੜ੍ਹ ਚੂੜੀਆਂ ਦੇ ਪੰਡਤ Mohan Lal Global School ਵਿਖੇ ਅੱਜ ਤੀਜ ਦਾ ਮੇਲਾ ਪ੍ਰਿੰਸੀਪਲ ਮੈਡਮ ਵਰਿੰਦਰ ਕੌਰ ਦੀ ਦੇਖ ਰੇਖ ਹੇਠ ਇੱਥੇ ਪੂਰੀ ਸ਼ਾਨੋ ਸ਼ੌਕਤ, ਜੋਸ਼ੋ ਖਰੋਸ਼ ਨਾਲ ਮਨਾਇਆ ਗਿਆ। ਇਸ ਮੌਕੇ ਬੱਚਿਆਂ ਦੇ ਮਾਪੇ ਯਾਨੀ ਕਿ ਪੇਰੈਂਟਸ ਵੀ ਵੱਡੀ ਗਿਣਤੀ ਵਿੱਚ ਪਹੁੰਚੇ ਨੇ। ਬੱਚਿਆਂ ਨੇ, ਸਕੂਲ ਸਟਾਫ ਨੇ ਅਤੇ ਪੇਰੈਂਟਸ ਨੇ ਰਲ ਕੇ ਇਹ ਜਿਹੜਾ ਤਿਉਹਾਰ ਹੈ ਇੱਥੇ ਅਹ, ਮਨਾਇਆ। ਤੁਹਾਨੂੰ ਦਿਖਾਉਂਦੇ ਹਾਂ ਕਿ ਬੱਚਿਆਂ ਵੱਲੋਂ ਜੋ ਤਿਆਰ ਕੀਤੇ ਗਏ ਆ ਇਹ ਚਾਰਟਸ, ਜਿਸ ਵਿੱਚ ਅਹ, ਮੇਰਾ ਪਿੰਡ, ਅਹ, ਦੀਵਾਲੀ, ਦੁਸਹਿਰਾ, ਇਹ ਸਾਰੇ ਹੀ ਜਿਹੜੇ ਉਹਨਾਂ ਨੇ ਆਪਣੇ ਹੱਥਾਂ ਨਾਲ ਖੂਬਸੂਰਤ ਢੰਗ ਨਾਲ ਇਹ ਬਣਾਏ ਨੇ, ਪੇਪਰ ਨਾਲ ਬਣਾਏ ਨੇ, ਗੱਤੇ ਦੇ ਨਾਲ ਬਣਾਏ ਨੇ, ਜਿਸ ਨਾਲ ਕਿ ਦਰਸਾਇਆ ਜਾ ਸਕੇ ਕਿ ਇਹ ਸਾਡਾ ਪੰਜਾਬੀ ਵਿਰਸਾ, ਪੰਜਾਬੀ ਸਾਡਾ ਸੱਭਿਆਚਾਰ ਹੈ। ਇਸ ਤੋਂ ਇਲਾਵਾ ਇੱਥੇ ਪੰਘੂੜੇ ਬੱਚਿਆਂ ਲਈ ਦਿਖਾਉਂਦੇ ਤੁਹਾਨੂੰ, ਪੰਘੂੜੇ ਵੀ ਲੱਗੇ ਨੇ। ਜਿਸ ਤਰ੍ਹਾਂ ਇਹ ਪੰਜਾਬੀ ਮੇਲਿਆਂ ਵਿੱਚ ਲੱਗਦੇ ਸੀਗੇ, ਇੱਥੇ ਦੁਕਾਨਾਂ ਵੀ ਸਜਾਈਆਂ ਗਈਆਂ ਨੇ ਤੇ ਬੱਚੇ ਜਿਹੜੇ ਨੇ ਇੱਥੇ ਤੁਹਾਨੂੰ ਦਿਖਾਉਂਦੇ ਕਿ ਪੀਂਘਾਂ ਵੀ ਝੂਟ ਰਹੇ ਨੇ। ਪੀਂਘਾਂ ਵੀ ਜੋ ਇਹ ਸਾਡਾ ਸਾਵਣ ਦੇ ਮਹੀਨੇ ਦੇ ਤਿਉਹਾਰ ਨੂੰ ਲੈ ਕੇ ਪਹਿਲਾਂ ਮੇਲੇ ਲੱਗਦੇ ਸੀ, ਪੀਂਘਾਂ ਝੂਟੀਆਂ ਜਾਂਦੀਆਂ ਸਨ, ਬੱਚਿਆਂ ਵੱਲੋਂ ਇੱਥੇ ਪੀਂਘਾਂ ਵੀ ਝੂਟੀਆਂ ਜਾ ਰਹੀਆਂ ਨੇ। ਤੇ ਇੱਥੇ ਖਾਣ ਪੀਣ ਦੇ ਸਟਾਲ ਵੀ ਲੱਗੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਖਾਣ ਪੀਣ ਦੇ ਸਕੂਲ ਵੱਲੋਂ ਸਟਾਲ ਵੀ ਲਗਾਏ ਗਏ ਨੇ, ਜਿਸ ਵਿੱਚ ਬੱਚੇ, ਮਾਪੇ ਤੋਂ ਇਲਾਵਾ ਜ- ਇਹ ਸਕੂਲ ਸਟਾਫ ਦੇ ਜਿਹੜੇ ਮੈਂਬਰ ਨੇ ਉਹ ਵੀ ਇੱਥੇ ਅ, ਵੱਖ-ਵੱਖ ਖਾਣਿਆਂ ਦਾ ਆਨੰਦ ਲੈ ਰਹੇ ਨੇ। ਗੱਲਬਾਤ ਕਰਦੇ ਆ ਵੱਖ-ਵੱਖ ਪਹੁੰਚੇ ਹੋਏ ਪੇਰੈਂਟਸ ਨਾਲ, ਸਕੂਲ ਦੇ ਬੱਚਿਆਂ ਨਾਲ, ਸਕੂਲ ਸਟਾਫ ਨਾਲ ਅਤੇ ਪ੍ਰਿੰਸੀਪਲ ਮੈਡਮ ਵਰਿੰਦਰ ਨਾਲ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਤੀਜ ਦੀਆਂ ਬਹੁਤ-ਬਹੁਤ ਵਧਾਈਆਂ। ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਤੀਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਆਰਗੇਨਾਈਜ਼ ਕੀਤਾ ਆ, ਜਿਹਦੇ ਵਿੱਚ ਮੇਰੇ ਪੇਰੈਂਟਸ ਤੇ ਬੱਚੇ ਜਿਹੜੇ ਆ ਮਿਲ ਕੇ ਅੱਜ ਪਰਫਾਰਮੈਂਸ ਦੇ ਰਹੇ ਆ। ਇਹਦੇ ਵਿੱਚ ਮੈਂ ਜ਼ਿਆਦਾ ਬੱਚਿਆਂ ਨੂੰ ਸਾਡੇ ਜਿਹੜੇ ਸੱਭਿਆਚਾਰ ਆ, ਸਾਡਾ ਪੰਜਾਬੀ ਕਲਚਰ ਆ, ਉਹਦੇ ਤੋਂ ਮੈਂ ਬੱਚਿਆਂ ਨੂੰ ਜਾਣੂ ਕਰਵਾਉਣਾ ਚਾਹੁੰਦੀ ਸੀ। ਅਸੀਂ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਆਪਣੇ ਰੂਟਸ ਦੇ ਨਾਲ ਜੋੜ ਕੇ ਰੱਖਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਸਾਡੇ ਪੰਜਾਬੀ ਕਲਚਰ ਬਾਰੇ ਪਤਾ ਲੱਗ ਸਕੇ। ਸੋ ਆਪਾਂ ਇੱਥੇ ਤਿਆਰੀਆਂ ਕੀਤੀਆਂ, ਮੇਰੇ ਟੀਚਰਸ ਨੇ ਬਹੁਤ ਮਦਦ ਕੀਤੀ, ਈਵਨ ਪੇਰੈਂਟਸ ਨੇ ਵੀ ਬਹੁਤ ਮਦਦ ਕੀਤੀ। ਸਟੂਡੈਂਟਸ ਨੇ ਅੱਜ ਇੱਥੇ ਪਰਫਾਰਮੈਂਸਸ ਦਿੱਤੀਆਂ, ਲੋਕ ਗੀਤ ਗਾਏ, ਗਿੱਧਾ, ਭੰਗੜਾ। ਤੁਸੀਂ ਦੇਖ ਸਕਦੇ ਹੋ ਪੇਰੈਂਟਸ ਵੀ ਸਾਨੂੰ ਕਾਫੀ ਵੱਧ ਚੜ੍ਹ ਕੇ ਇੱਥੇ ਜਿਹੜਾ ਵਾ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਨੇ।
ਮੈਡਮ, ਕਦੋਂ ਕਦੋਂ ਤਿਆਰੀ ਚੱਲ ਰਹੀ ਸੀ ਇਹ ਸਾਰੇ, ਕਦੋਂ ਪਲੈਨਿੰਗ ਕਿਸ ਤਰ੍ਹਾਂ ਕੀਤੀ?
ਇਹ ਸਾਡੀ ਇੱਕ ਮੰਥ ਹੋ ਗਿਆ ਸਾਡੀ ਜਿਹੜੀ ਤਿਆਰੀਆਂ ਚੱਲ ਰਹੀਆਂ ਸੀਗੀ। ਸਾਡੀ ਪਹਿਲਾਂ ਪਲੈਨਿੰਗ ਸੀ, ਅਸੀਂ ਲਾਸਟ ਈਅਰ ਵੀ ਇਹ ਜਿਹੜਾ ਸੈਲੀਬ੍ਰੇਟ ਕੀਤਾ ਸੀ, ਬਟ ਲਾਸਟ ਟਾਈਮ ਅਸੀਂ ਸਿਰਫ ਬੱਚਿਆਂ ਦੇ ਨਾਲ ਕੀਤਾ ਸੀ। ਪਰ ਇਸ ਵਾਰ ਅਸੀਂ ਚਾਹੁੰਦੇ ਸੀਗੇ ਕਿ ਅਸੀਂ ਆਪਣੇ ਪੇਰੈਂਟਸ ਨੂੰ ਵੀ ਇਸ ਦੇ ਵਿੱਚ ਮੌਕਾ ਦਈਏ, ਪੇਰੈਂਟਸ ਦੇ ਪੇਰੈਂਟਸ ਨੂੰ ਵੀ ਇਨਵੋਲਵ ਕਰੀਏ। ਸੋ ਅੱਜ ਮੈਂ ਦੇਖ ਰਹੀ ਹਾਂ ਕਿ ਪੇਰੈਂਟਸ ਕਾਫੀ ਉਤਸ਼ਾਹਿਤ ਨੇ ਇਸ ਫੰਕਸ਼ਨ ਨੂੰ ਲੈ ਕੇ, ਕਿਉਂਕਿ ਤੀਜ ਦਾ ਫੰਕਸ਼ਨ ਤੁਸੀਂ ਦੇਖਦੇ ਹੋ ਕਿ ਲੇਡੀਜ਼ ਵਾਸਤੇ ਜ਼ਿਆਦਾ ਹੁੰਦਾ ਹੈ। ਅਸੀਂ ਆਪਣੇ ਲੇਡੀਜ਼ ਪੇਰੈਂਟਸ ਨੂੰ ਜਿਹੜਾ ਸੀਗਾ ਇੱਥੇ ਇਨਵਾਈਟ ਕੀਤਾ ਸੀਗਾ, ਬਟ ਕਾਫੀ ਸਾਨੂੰ ਸਪੋਰਟ ਮਿਲਿਆ। ਅਸੀਂ ਅੱਗੇ ਤੋਂ ਵੀ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਕਿ ਆਰਗੇਨਾਈਜ਼ ਕਰਾਂਗੇ, ਕਿਉਂਕਿ ਮੈਨੂੰ ਪੇਰੈਂਟਸ ਦਾ ਬਹੁਤ ਹੀ ਪਿਆਰ ਮਿਲਿਆ ਇਸ ਤੀਜ ਫੰਕਸ਼ਨ ਦੇ ਵਿੱਚ।
ਮੇਰੀ ਬੇਟੀ ਰਿਧਿਮਾ ਯੂਕੇਜੀ ਕਲਾਸ 'ਚ ਪੜ੍ਹਦੀ ਹੈ। ਬਹੁਤ ਵਧੀਆ, ਬਹੁਤ ਵਧੀਆ। ਸਾਰਾ ਇੱਕ ਇੱਕ ਸਾਰੀ ਜਿਹੜੀ ਉਹਨਾਂ ਨੇ ਮੈਨੇਜਮੈਂਟ ਕੀਤੀ ਹੈ, ਬਹੁਤ ਵਧੀਆ ਕੀਤੀ ਹੈ। ਬਹੁਤ ਮਜ਼ਾ ਆ ਰਿਹਾ, ਖੂਬ ਇੰਜੋਏ ਕਰ ਰਹੇ ਹਾਂ।
ਬੱਚਿਆਂ ਵੱਲੋਂ ਵੀ ਫੰਕਸ਼ਨ ਕੀਤਾ ਗਿਆ, ਪ੍ਰੋਗਰਾਮ ਕੀਤਾ ਗਿਆ, ਬੱਚੇ ਆਪ?
ਹਾਂਜੀ ਹਾਂਜੀ ਸਾਰੇ ਸਾਰੀ ਆਈਟਮਸ ਹੋਈਆਂ ਡਾਂਸ ਦੀਆਂ। ਵੱਖ-ਵੱਖ ਪੰਜਾਬੀ ਕਲਚਰ ਨੂੰ ਪ੍ਰੈਜ਼ੈਂਟ ਕੀਤਾ ਉਹਨਾਂ ਨੇ ਹਰ ਅਲੱਗ-ਅਲੱਗ ਤਰੀਕੇ ਦੇ ਨਾਲ, ਡਾਂਸ ਕਰਕੇ, ਡਿਬੇਟ ਕਰਕੇ, ਐਵਰੀ ਐਵਰੀਥਿੰਗ ਹੈ।
ਪੂਰਾ ਪੰਜਾਬੀ ਸੱਭਿਆਚਾਰ।
ਬਿਲਕੁਲ ਪੰਜਾਬੀ ਸੱਭਿਆਚਾਰ ਹੈ।
ਅਸੀਂ ਆਏ ਆ ਮਤਲਬ ਕਿ ਪੰਡਤ Mohan Lal Global School, ਮੇਰੇ ਇੱਥੇ ਬ- ਬੱਚੇ ਪੜ੍ਹਦੇ ਆ। ਉਹ ਅਸੀਂ ਮਤਲਬ ਕਿ ਤੀਆਂ ਦਾ ਇਹਨਾਂ ਨੇ ਪ੍ਰੋਗਰਾਮ ਬਣਾਇਆ ਵਾ, ਉਹ ਅਸੀਂ ਵੇਖਣ ਆਏ ਆ। ਬਹੁਤ ਵਧੀਆ, ਬੜਾ ਵਧੀਆ ਮਨੋਰੰਜਨ ਹੋਇਆ, ਬਹੁਤ ਮਜ਼ਾ ਆਇਆ ਵਾ। ਸਾਉਣ ਦਾ ਮਹੀਨਾ ਮਤਲਬ ਕਿ ਬਹੁਤ ਵਧੀਆ ਹੁੰਦਾ ਵਾ, ਮੌਸਮ ਬਹੁਤ ਸੁਹਾਵਣਾ ਹੁੰਦਾ ਵਾ ਕਿ ਮਤਲਬ ਫਿਰ ਮਤਲਬ ਕਿ ਆਪਾਂ ਇਹ ਬੜਾ ਰਲ ਮਿਲ ਕੇ ਮਨਾ- ਮਨਾਉਂਦੇ ਆ, ਗਿੱਧੇ ਭੰਗੜੇ ਪਾਉਂਦੇ ਆ, ਖੁਸ਼ੀਆਂ ਮਨਾਉਂਦੇ ਆ, ਪੂੜੇ ਕਰਦੇ ਆ, ਖੀਰਾਂ ਬਣਾਉਂਦੇ ਆ, ਆਪਣੇ ਘਰਾਂ 'ਚ ਵੀ ਬਣਾਉਂਦੇ ਆ, ਆਪਾਂ ਬਾਹਰ ਵੀ ਮਨਾਉਂਦੇ ਆ, ਸਾਰਾ ਕੁਝ ਬਣਾਉਂਦੇ ਆ।
ਗਲੋਬਲ ਸਕੂਲੇ ਆਏ ਜੇ, ਮੇਰੇ ਪੋਤਰੇ ਪੜ੍ਹਦੇ ਜੇ। ਤੀਆਂ ਦਾ ਤਿਉਹਾਰ ਵੇਖਣ ਆਏ ਆ, ਬੜਾ ਮਜ਼ਾ ਆਇਆ ਈ, ਬੱਚੇ ਖੁਸ਼ ਨੇ।
ਕਿੱਥੋਂ ਆਏ ਤੁਸੀਂ?
ਅਸੀਂ ਫਤਿਹਗੜ੍ਹ ਚੂੜੀਆਂ ਤੋਂ ਹੀ।
ਕਿੰਨੇ ਬੱਚੇ ਪੜ੍ਹਦੇ?
ਦੋ ਪੋਤਰੇ ਪੜ੍ਹਦੇ ਮੇਰੇ। ਚਲੋ, thank you.
ਅੱਜ ਸਾਨੂੰ ਇੱਥੇ ਤੀਆਂ ਦੇ ਤਿਉਹਾਰ ਲਈ ਬੁਲਾਇਆ ਗਿਆ, ਜਿਹੜਾ ਕਿ ਸਾਡੇ ਪੰਜਾਬ ਦਾ ਇੱਕ ਸੱਭਿਆਚਾਰਕ ਪ੍ਰੋਗਰਾਮ ਆ, ਠੀਕ ਹੈ ਜੀ। ਇੱਥੇ ਸਿਰਫ ਇਹ ਨਹੀਂ ਕਿ ਤੁਸੀਂ ਬੱਚਿਆਂ ਨੇ ਇੰਜੋਏ ਕੀਤਾ ਜਾਂ ਟੀਚਰਸ ਨੇ ਕੀਤਾ, ਉਹਨਾਂ ਨੇ ਮਾਪਿਆਂ ਨੂੰ ਵੀ ਓਨਾ ਹੀ ਮੌਕਾ ਦਿੱਤਾ ਕਿ ਤੁਸੀਂ ਵੀ ਆਓ, ਆਪਣੇ ਤੁਸੀਂ ਦਿਲ ਦੇ ਜੋ ਵੀ ਤੁਹਾਡੇ ਅਰਮਾਨ ਤੁਸੀਂ ਇੱਦਾਂ ਤੀਆਂ ਦੇ ਦੁਆਰਾ ਪੂਰੇ ਕਰ ਸਕਦੇ, ਕਿਉਂਕਿ ਅੱਜ ਕੱਲ੍ਹ ਤੀਆਂ ਅਲੋਪ ਹੋ ਰਹੀਆਂ ਨੇ। ਜਿੱਦਾਂ ਕਿ ਤੁਸੀਂ ਦੇਖਿਆ ਬਸ ਕਿ ਇੱਕ ਦਿਨ ਜਾਂ ਦੋ ਦਿਨ। ਤੀਜ ਇੱਕ ਬਹੁਤ ਹੀ ਵਧੀਆ ਤਿਉਹਾਰ ਸੀਗਾ, ਪਰ ਅੱਜ ਕੱਲ੍ਹ ਇਹ ਅਲੋਪ ਹੁੰਦਾ ਜਾ ਰਿਹਾ ਹੈ। ਪਰ ਇੱਥੇ ਸਕੂਲ 'ਚ ਆ ਕੇ ਇਹ ਮਾਹੌਲ ਵੇਖ ਕੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਆ ਕਿ ਜਿੱਦਾਂ ਅਸੀਂ ਪਿਛਲੇ ਸਮੇਂ 'ਚ ਚੱਲ ਗਏ ਹੁੰਦੇ ਆ। ਸੋ ਇਦਾਂ ਹੀ ਇਹ ਸਕੂਲ ਜਿਹੜਾ ਇਹ ਤਰੱਕੀ ਕਰਦਾ ਰਹੇ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਸਾਨੂੰ ਓਵਰਆਲ ਵੀ ਡਿਵੈਲਪਮੈਂਟ ਬੱਚੇ ਦੀ ਬਹੁਤ ਜ਼ਰੂਰੀ ਆ, ਜਿਹੜੀ ਕਿ ਇਹ ਸਕੂਲ ਬਹੁਤ ਵਧੀਆ ਤਰ੍ਹਾਂ ਕਰਾ ਰਿਹਾ। ਸੋ ਮੈਨੂੰ ਮਾਣ ਆ ਕਿ ਆਉਣ ਵਾਲੇ ਸਮਿਆਂ 'ਚ ਇਹ ਹੋਰ ਤਰੱਕੀ ਕਰੂਗਾ। ਸੋ ਧੰਨਵਾਦ।
ਮੈਂ ਤੇ ਇਹੀ ਕਹਿਣਾ ਚਾਹੁੰਦੀ ਹੈ ਕਿ ਇਸ ਪੰਡਿਤ Mohan Lal Global School ਦੇ ਜਿਹੜੀ ਪ੍ਰਿੰਸੀਪਲ ਮੈਮ ਹੈ, ਮੈਨੇਜਮੈਂਟ ਹੈ, ਉਹਨਾਂ ਦਾ ਮੈਂ ਬਹੁਤ ਸ਼ੁਕਰੀਆ ਉਹਨਾਂ ਦਾ ਸ਼ੁਕਰੀਆ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਜਿਹੜਾ ਫੰਕਸ਼ਨ ਆਰਗੇਨਾਈਜ਼ ਕਰਨ ਦਾ ਸਾਨੂੰ ਇਜਾਜ਼ਤ ਦਿੱਤੀ ਹੈ। ਮੈਂ ਚਾਹੁੰਦੀ ਹਾਂ ਕਿ ਇਸ ਤਰ੍ਹਾਂ ਦੀ ਜਿਹੜੀ ਇਹ ਤੀਆਂ ਦੀ ਫੰਕਸ਼ਨ ਹੈ, ਜਿਹੜੀ ਹੈ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਦਿਨੋਂ ਦਿਨ ਇਹ ਭੁੱਲਦੀ ਜਾ ਰਹੀ ਹੈ। ਮੈਂ ਚਾਹੁੰਦੀ ਹਾਂ ਕਿ ਉਹ ਇਹਨਾਂ ਨੂੰ ਫੰਕਸ਼ਨ ਨੂੰ ਹੋਰ ਅੱਗੇ ਚੁੱਕਣ, ਇਹਨਾਂ ਜਿਹੜੇ ਪੰਜਾਬੀ ਸੱਭਿਆਚਾਰ ਜਿਹੜੀ ਅਲੋਪ ਹੁੰਦੇ ਜਾ ਰਹੀ ਹੈ, ਇਹਨਾਂ ਨੂੰ ਪ੍ਰਫੁੱਲਿਤ ਕਰਨ। ਤੇ ਮੈਂ ਪ੍ਰਿੰਸੀਪਲ ਮੈਮ ਦੇ ਅੱਗੇ ਇਹੀ ਗੁਜ਼ਾਰਿਸ਼ ਕਰੂੰਗੀ ਕਿ ਸਾਨੂੰ ਇਹੋ ਜਿਹੀ ਜਿਹੜੀ ਹੈ ਪ੍ਰੋਗਰਾਮ ਕਰਨ ਦੀ ਅੱਗੇ ਤੋਂ ਅੱਗੇ ਜਿਹੜੀ ਹੈ ਗਾਂਹ ਵਾਧੂ ਦੇਣ ਸਾਨੂੰ।
ਕੀ ਨਾਂ ਤੁਹਾਡਾ?
ਹਰੂਨ।
ਇਹ ਕਿਹੜੀ ਕਲਾਸ?
ਫੋਰਥ।
ਅੱਜ ਤੀਜ ਦਾ ਪ੍ਰੋਗਰਾਮ ਸੀ ਤੁਹਾਡੇ ਸਕੂਲ 'ਚ, ਇਹ ਤੁਸੀਂ ਕਿਹੜਾ ਫੰਕਸ਼ਨ ਅਟੈਂਡ ਕੀਤੀ? ਤੁਸੀਂ ਕਿਹੜੀ
ਢੋਲ ਦੀ ਵਜਾ ਕੇ ਗਿੱਧਾ ਗਿੱਧੇ ਤੇ ਨਚਾਇਆ।
ਢੋਲਕੀ ਪਹਿ- ਪਹਿਲਾਂ ਵੀ ਆਉਂਦੀ ਕਿ ਨ- ਨ- ਨਵੇਂ ਸਿੱਖੀ ਦੀ ਹੈ?
ਪਹਿਲਾਂ ਵੀ ਆਉਂਦੀ, ਪਹਿਲਾਂ ਵੀ ਆਉਂਦੀ।
ਗੁਰਪ੍ਰੀਤ ਕੌਰ।
ਕਿਹੜੀ ਕਲਾਸ ਦਾ?
ਅੱਠ।
ਅੱਜ ਤੀਜ ਦਾ ਫੰਕਸ਼ਨ ਸੀ ਸਕੂਲ 'ਚ, ਕਿਸ ਤਰ੍ਹਾਂ ਦਾ ਲੱਗਾ?
ਬਹੁਤ ਵਧੀਆ ਲੱਗਾ।
ਤੁਸੀਂ ਵੀ ਕਿਸੇ ਆਈਟਮ ਪਾਰਟਿਸਪੇਟ?
ਹਾਂਜੀ ਹਾਂਜੀ ਗਿੱਧਾ ਤੇ ਆਪਣੀ ਕਲਾਸ ਦੀ ਕੁੜੀਆਂ ਨਾਲ ਡਾਂਸ।
ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ?
ਬਹੁਤ ਇੰਜੋਏ ਕੀਤਾ ਅੱਜ ਅਸੀਂ ਐਂਡ ਸਾਰਿਆਂ ਨੂੰ ਬਹੁਤ ਮਜ਼ਾ ਆਇਆ।
ਇਹਦਾ ਸ਼੍ਰੇਅ ਕਿਹਨੂੰ ਦਿੰਦੇ ਹੋ?
ਹਾਂਜੀ।
ਇਹਦਾ ਕਿ- ਕਿਹਨੂੰ ਸ਼੍ਰੇਅ ਦਿੰਦੇ ਹੋ ਸਾਰੇ ਪ੍ਰੋਗਰਾਮ ਦਾ?
Our respected principal ma'am and all our teachers.
ਹਾਂਜੀ, ਮਨਸੀਰਤ ਕੌਰ।
ਕਿਹੜੀ ਕਲਾਸ?
ਅੱਠ।
ਕੀ ਕਹਿੰਦੇ ਅੱਜ ਦੇ ਫੰਕਸ਼ਨ ਨੂੰ ਲੈ ਕੇ?
ਬਹੁਤ ਸਾਨੂੰ ਮਜ਼ਾ ਆਇਆ। ਅਸੀਂ ਮੀਨਸ ਅਸੀਂ ਕਈ ਦਿਨਾਂ ਤੋਂ ਤਿਆਰੀਆਂ ਕਰ ਰਹੇ ਸੀ ਫੰਕਸ਼ਨ ਦੀਆਂ। ਅੱਜ ਸਾਨੂੰ ਬਹੁਤ ਮਜ਼ਾ ਆ ਰਿਹਾ ਹੈ। ਹਾਂਜੀ।
ਮੇਰੀ ਕਲਾਸ ਅੱਠ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਹਿਕਮੀਤ ਕੌਰ ਹੈ।
ਅੱਜ ਤੁਹਾਡੇ ਸਕੂਲ 'ਚ ਫੰਕਸ਼ਨ ਸੀਗਾ?
ਹਾਂਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਅੱਜ ਬਹੁਤ ਜ਼ਿਆਦਾ ਮਜ਼ਾ ਆਇਆ, ਮਤਲਬ ਹਰ ਇੱਕ ਚੀਜ਼ ਜਿਹੜੀ ਬੜੀ ਜ਼ਿਆਦਾ ਵਧੀਆ ਮੈਨੇਜਡ, ਐਂਡ ਇਹਨਾਂ ਸਾਰੇ ਪਿੱਛੇ ਰਿਸਪੈਕਟਡ ਪ੍ਰਿੰਸੀਪਲ ਮੈਮ ਹੈ, ਉਹਨਾਂ ਦਾ ਬਹੁਤ ਜ਼ਿਆਦਾ thank you ਕਰਦੀ ਹਾਂ। ਸਾਡੇ ਟੀਚਰਸ ਨੇ ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈ ਤੇ ਇੱਕਦਮ ਸਕਸੈਸਫੁਲ ਫੰਕਸ਼ਨ ਰਿਹਾ।
ਮੇਰਾ ਨਾਮ ਮਾਨਵ ਹੈ, ਮੈਂ ਇਸ ਸਕੂਲ ਦਾ ਵਿਦਿਆਰਥੀ ਹਾਂ। ਮੈਨੂੰ ਅੱਜ ਦਾ ਫੰਕਸ਼ਨ ਇੰਨਾ ਵਧੀਆ ਲੱਗਾ, ਸਾਰੇ ਟੀਚਰਾਂ ਨੇ ਮਿਲ ਕੇ ਇੰਨੀ ਮਿਹਨਤ ਕੀਤੀ, ਬਹੁਤ ਬਹੁਤ ਵਧੀਆ ਕੀਤਾ ਸਾਰਾ ਫੰਕਸ਼ਨ। ਬਹੁਤ ਮਤਲਬ ਕਿ ਬਹੁਤ ਜ਼ਿਆਦਾ ਸੀ ਵਧੀਆ ਸੀਗਾ ਤੇ ਨਾਲੇ ਹਰ ਤਰ੍ਹਾਂ ਤਰ੍ਹਾਂ ਦੀਆਂ ਪਰਫੋਰਮੈਂਸਾਂ ਹੋਈਆਂ ਤੇ ਟੀਚਰਾਂ ਨੇ ਜਿਨ੍ਹਾਂ ਨੇ ਵਧੀਆ ਪਰਫੋਰਮੈਂਸਾਂ ਕੀਤੀਆਂ, ਉਹਨਾਂ ਨੂੰ ਪ੍ਰਾਈਜ਼ ਵੀ ਦਿੱਤੇ।
ਹਾਂਜੀ, ਮੇਰਾ ਨਾਮ ਸੁਮਨ ਹੈ ਔਰ ਮੈਂ ਪੰਡਿਤ ਮੋਹਨ ਲਾਲ ਗਲੋਬਲ ਸਕੂਲ ਦੀ ਟੀਚਰ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਦੇ ਵਿੱਚ ਕਾਫੀ ਦਿਨ ਤੋਂ ਜੀ ਇਹ ਤਿਆਰੀ ਜਿਹੜੀ ਚੱਲਦੀ ਪਈ ਸੀ, ਅੱਜ ਉਹ ਤਿਆਰੀ ਦਾ ਜਿਹੜਾ ਅੱਜ ਅਹਿਮ ਮੌਕਾ ਆ ਗਿਆ ਹੈ। ਇਹਦੇ ਵਿੱਚ ਬੱਚਿਆਂ ਨੇ, ਟੀਚਰ ਨੇ, ਪ੍ਰਿੰਸੀਪਲ ਮੈਮ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਹੈ, ਜਿਹੜੀ ਇਹ ਮਿਹਨਤ ਨੂੰ ਜਿਹੜੇ ਰੰਗ ਲੱਗੇ ਆ। ਸਾਰਿਆਂ ਦਾ ਧੰਨਵਾਦ।
ਅੰਪ੍ਰੀਤ ਕੌਰ।
ਕਿਹੜੀ ਕਲਾਸ?
ਪੰਜਵੀਂ, ਫਿਫਥ।
ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਫੰਕਸ਼ਨ ਸੀ ਤੁਹਾਡੇ ਸਕੂਲ?
ਬਹੁਤ ਵਧੀਆ ਸੀ। ਟੀਚਰਸ ਨੇ ਵੀ ਪਰਫਾਰਮੈਂਸਾਂ ਕੀਤੀਆਂ, ਆਪਾਂ ਵੀ ਪਰਫਾਰਮੈਂਸਾਂ ਕੀਤੀਆਂ ਤੇ ਮਦਰਸ ਡੇ ਵੀ ਬਹੁਤ ਜ਼ਿਆਦਾ ਇੰਜੋਏ ਕੀਤਾ। ਇੱਥੇ ਸਭ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਮਜ਼ਾ ਆਇਆ ਤੇ ਅੱਜ ਦਾ ਪ੍ਰੋਗਰਾਮ ਬਹੁਤ ਜ਼ਿਆਦਾ ਵਧੀਆ ਸੀ। ਮੈਂ ਪੰਜਵੀਂ ਕਲਾਸ ਦੀ ਵਿਦਿਆਰਥਣ ਹਾਂ ਅਤੇ ਅੱਜ ਸਾਡੇ ਸਕੂਲ ਵਿੱਚ ਤੀਆਂ ਦਾ ਫੰਕਸ਼ਨ ਹੋਇਆ, ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਮੈਂ ਆਪਣੇ ਪ੍ਰਿੰਸੀਪਲ ਮੈਡਮ ਦਾ ਤੇ ਸਾਰੇ ਸਟਾਫ ਦਾ ਬੜਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋ- ਪ੍ਰੋਗਰਾਮ ਕੀਤਾ। Thank you so much.
ਹਾਂ, ਮੇਰੀ ਥਰਡ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਸੀਰਤ ਕੌਰ।
ਅੱਜ ਸਕੂਲ 'ਚ ਫੰਕਸ਼ਨ ਸੀ?
ਹਾਂਜੀ, ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ।
ਕਿਸ ਤਰ੍ਹਾਂ ਦਾ ਲੱਗਾ?
ਬੜਾ ਵਧੀਆ।